ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਵੱਡੇ ਸਭਰਾ ਪਹੁੰਚੇ ਆ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ, ਬੁਰਜ ਮਿਲਕ ਫਾਰਮ। ਇੱਕ ਝੋਟੀ, ਇੱਕ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ, ਨੀਲੀ ਦੀ ਮੱਝ ਆ, ਗੱਬਣ ਤਿਆਰੀ ਦੇ ਉੱਤੇ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਾਂਗੇ, ਸੋ ਜਿਹੜੇ ਫਾਰਮਰ ਭਰਾ ਨੂੰ ਪਸੰਦ ਆਊਗੀ ਉਹ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਜੀ। ਡਾਕਟਰ ਸਾਹਿਬ, ਕੀ ਹਾਲ ਜੇ?
ਵਧੀਆ ਵਧੀਆ ਸੰਧੂ ਸਾਹਿਬ ਜੀ, ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਓਕੇ ਡਾਕਟਰ ਸਾਹਿਬ, ਝੋਟੀ ਚੰਗੀ ਆ ਵੀਰ, ਸੂਬਿਆਂ ਦੇ ਵਿੱਚ ਕਿਵੇਂ ਆ?
ਸੂਆ ਦੂਜਾ, ਪਹਿਲੇ ਦਾ ਚੌਦਾਂ ਲੀਟਰ ਰਿਕਾਰਡ ਰਿਹਾ, ਦੂਜਾ ਸੂਆ ਸੂਣੀ ਆ ਤੇ ਛੇ ਦਿਨ ਦੇ ਬਾਕੀ ਆ।
ਹਾਂਜੀ। ਹਾਂਜੀ।
ਭਾਰ ਪਿੱਛੇ ਦੀ ਆਪਣੀ ਗਰੰਟੀ ਦੇ। ਲੇਵਾ ਵੇਖੋ,
ਆ ਐਚ ਐਫ ਵਹਿੜਾਂ ਵਰਗੀ ਤਿਆਰੀ ਆ। ਆਰਡਰ ਬਹੁਤ ਸੋਹਣਾ ਦੋਸਤੋ।
ਬਿੱਲੀ ਮਣਕੀ ਅੱਖ ਤੇ ਗੁਲਾਬੀ ਇਹਦੀ ਜ਼ਬਾਨ,
ਹਾਂ ਹਾਂ, ਲਓ ਵੀ ਬਿਲਕੁਲ ਜ਼ਬਾਨ ਵੀ ਗੁਲਾਬੀ ਆ।
ਤੇ ਆਹ ਚੀਜ਼ ਚੈੱਕ ਕਰੋ ਤੇ ਚਾਰੂ ਵੇਖੋ,
ਮਾਰਕਿੰਗ ਕਰੋ ਚੈੱਕ, ਠੀਕ ਆ ਜੀ। ਆਹ ਵੇਖੋ ਜੀ, ਇਹਨੂੰ ਆਂਦੇ ਸਭਰਾਵਾਂ ਦੀ ਨਸਲ ਬਰੀਡ।
ਇਹ ਦਰਿਆ ਦੇ ਵਿੱਚੋਂ ਕੱਢੀ ਆਪਾਂ।
ਆਹ ਨਹੀਂ, ਮੱਝ ਵੀ ਚੰਗੀ ਹੈ। ਡਾਕਟਰ, ਫੇਸ ਇੱਕ ਵਾਰੀ ਮਾੜਾ ਚੈੱਕ ਕਰਾ ਦੇ, ਇੱਥੋਂ ਮੋੜਦਾ ਮੇਰਾ ਭਰਾ, ਇੱਥੋਂ ਮੋੜਦਾ ਕਰਾ।
ਜਰੂਰ ਇੱਥੋਂ ਮੋੜਦੇ ਤੇ ਇਹਦੀ ਫਿਟਨੈਸ ਜਿਹੜਾ ਅੱਖ,
ਆਹ ਦਿਖਾ ਮੇਰਾ ਵੀਰ। ਲਓ ਜੀ, ਫਰੰਟ ਤੋਂ ਇੱਕ ਵਾਰੀ ਫੇਸ ਦੇਖੋ, ਬਿੱਲੀ ਮਣਕੀ ਅੱਖ, ਬੱਲਾ ਮੱਥਾ, ਗੋਲ ਸਿੰਗ।
ਜਿਹੜੇ ਭਾਅ ਆਪਾਂ ਦੇ ਦੇਣੀ ਆ, ਕਿਸੇ ਵੀ ਨਹੀਂ ਦੇਣੀ ਏਡੀ ਝੋਟੀ।
ਲੈ ਵੀ ਡਾਕਟਰ, ਮੁੱਲ ਦੱਸੇਗਾ ਭਰਾ, ਕੀ ਕਰਾਂਗੇ ਇਹਦਾ?
ਇੱਕ ਪੰਤਾਲੀ ਦੇ ਦੇਣੀ ਅੱਜ।
ਇੱਕ ਪੰਤਾਲੀ।